ਆਪਣੀ ਵੀਡੀਓ ਨਾਲ ਜੁੜੇ ਹੋਏ ਸਾਰੇ ਮਿੱਤਰਾਂ ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਮਾਤਾਵਾਂ ਨੂੰ ਸਤਿ ਸ਼੍ਰੀ ਅਕਾਲ। PDFA ਮੇਲਾ ਜਗਰਾਵਾਂ ਪਹੁੰਚੇ ਹੋਏ ਆ ਆਪਾਂ। ਨਾਲੇ ਆਪਾਂ ਆਪ ਮੇਲਾ ਦੇਖਦੇ ਹਾਂ, ਨਾਲੇ ਤੁਹਾਨੂੰ ਮੇਲੇ ਦੇ ਵੱਖੋ ਵੱਖਰੇ ਰੰਗ ਦਿਖਾਵਾਂਗੇ। ਜੁੜੇ ਰਹੋ ਆਪਣੀ ਵੀਡੀਓ ਦੇ ਨਾਲ।
ਠੀਕ ਹੈ ਭਰਾ ਜੀ।
ਹੋਰ ਸੁਣਾਓ, ਕੀ ਹਾਲ ਚਾਲ ਆ?
ਵਧੀਆ ਸਰ, ਵਧੀਆ।
ਕਿਵੇਂ ਚੱਲ ਰਿਹਾ ਮੇਲਾ?
ਬਹੁਤ ਵਧੀਆ ਜੀ।
ਠੀਕ ਆ। ਕਿਹੜੀਆਂ ਕਿਹੜੀਆਂ ਦਵਾਈਆਂ ਆਪਣੇ ਕੋਲੇ?
ਇਹ ਡਾਕਟਰ BSK ਦੀ ਮੈਡੀਸਨ ਹੈ ਜੀ।
ਜੀ, ਇਹ ਕੀ ਕੰਮ ਹੁੰਦਾ ਇਹਦਾ?
ਇਹ ਮਸਟਾਈਟਸ ਖਾਤਰ ਹੈ ਜੀ।
ਅੱਛਾ ਜੀ।
ਜਿਵੇਂ ਆਪਾਂ ਸਵੇਰੇ ਚਵਾਈ ਕਰਦੇ ਹਾਂ, ਸਵੇਰੇ ਚਵਾਈ ਦੇ ਟਾਈਮ ਆਪਾਂ ਨੂੰ ਪਤਾ ਲੱਗਿਆ ਵੀ ਛਿੱਦੀ ਆ ਰਹੀ ਹੈ, ਸੋਜਾ ਆ ਗਿਆ।
ਜੀ। ਹਾਂਜੀ।
ਇੱਕ ਨੰਬਰ ਦਵਾਈ ਹੈ BSK ਦੀ, 50 ml medicine ਘੰਟੇ ਘੰਟੇ ਬਾਅਦ ਤਿੰਨ ਵਾਰੀ ਰਿਪੀਟ ਕਰ ਦਿਓ।
ਅੱਛਾ ਜੀ।
3 ਘੰਟੇ ਰਿਕਵਰੀ ਹੋ ਜਾਂਦੀ ਹੈ ਜੀ।
ਜਿਹੜਾ ਥਣ ਬੰਦ ਹੋ ਜਾਂਦਾ ਜਾਂ
ਥਣ ਬੰਦ ਹੋ ਜਾਂਦਾ, ਇੱਕ ਸੂਏ ਦਾ, ਦੋ ਸੂਏ ਦਾ, ਤਿੰਨ ਸੂਇਆਂ ਦਾ ਥਣ ਬੰਦ ਹੋਵੇ ਜੀ, ਸੂਣ ਤੋਂ ਡੇਢ ਮਹੀਨਾ ਪਹਿਲਾਂ ਇਹੀ ਮੈਡੀਸਨ 10 ml ਤਿੰਨ ਟਾਈਮ।
ਜੀ ਜੀ। ਅੱਛਾ ਜੀ।
ਕਲੀਅਰ ਹੋ ਜੂਗਾ ਜੀ।
ਠੀਕ ਹੈ। ਜਿਹੜਾ ਥਣ ਬੰਦ ਹੁੰਦਾ ਉਹਦਾ ਕਾਰਨ ਇਹੀ ਆ ਮੇਨ ਜਿਹੜਾ ਆਪਣੇ?
ਹਾਂਜੀ, ਮਸਟੈਟਸ ਕਰਨੀ ਹੁੰਦਾ ਜੀ।
ਠੀਕ ਹੈ ਜੀ। ਕੋਈ ਹੋਰ ਜਿਹੜੀਆਂ ਆਮ ਪਸ਼ੂਆਂ ਨੂੰ ਪਿੰਡਾਂ ਦੇ ਵਿੱਚ ਕਿਸਾਨਾਂ ਦੀ ਸਮਝ ਘੱਟ ਹੁੰਦੀ ਆ, ਜਿਹੜੇ ਛੋਟੇ ਫਾਰਮਰ ਹੁੰਦੇ ਆ, ਜਿਹੜੇ ਫਾਰਮਰ ਆ ਉਹ ਤਾਂ ਡਾਕਟਰਾਂ ਦੇ ਨਾਲ ਜਾਂ ਵਿਗਿਆਨ ਦੇ ਨਾਲ ਜੁੜ ਜਾਂਦੇ ਆ, ਉਹਨਾਂ ਨੂੰ ਜਿਹੜੀਆਂ ਮੁਸੀਬਤਾਂ ਆਉਂਦੀਆਂ ਨੇ ਉਹਨਾਂ ਲਈ ਕੋਈ ਦਵਾਈ ਹੋਵੇ ਤੁਹਾਡੇ ਕੋਲ ਹੋਰ, ਜਾਂ ਕਈ ਵਾਰੀ ਗਰਭ ਨਹੀਂ ਠਹਿਰਦਾ ਉਹਦੇ ਬਾਰੇ।
ਜੀ।
ਕੰਟੈਕਟ ਨੰਬਰ ਦੇ ਦਿਓ, ਸਾਡੇ ਨਾਲ ਕੰਟੈਕਟ ਕਰ ਲੂਗਾ 400 ਰੁਪਏ।
ਜਿਵੇਂ ਤੁਸੀਂ ਸਵਾਲ ਕੀਤਾ ਜੀ, ਜ਼ਿਆਦਾਤਰ ਬਾਕੀ ਸਹੀ ਗੱਲ ਹੈ, ਮੇਨ ਪ੍ਰੋਬਲਮ ਰਿਪੀਟ ਬਰੀਡਿੰਗ ਦੀ ਆ ਰਹੀ ਹੈ ਜੀ।
ਜੀ।
ਇਹ BSK ਦੇ ਪ੍ਰੋਡਕਟ ਹੈ, ਕਿਟ ਹੈ ਜੀ।
ਜੀ।
ਇਹ ਚਾਰ ਬੋਤਲਾਂ ਹੁੰਦੀਆਂ ਨੇ 100 ml ਦੀਆਂ, 5 ml ਦਵਾਈ ਦੇਣੀ ਹੁੰਦੀ ਹੈ ਸਵੇਰ ਸ਼ਾਮ।
ਜੀ।
ਠੀਕ ਹੈ ਜੀ। ਇੱਕ ਰੈਗੂਲਰ ਇੱਕ ਮਹੀਨਾ, ਵਿਚਾਲੇ ਇੱਕ ਬਾਹੀਆ ਛਡਵਾ ਕੇ ਅਗਲੇ ਬਾਹੀਏ ਤੇ ਇੱਕ ਬੋਤਲ ਜਿਹੜੀ ਬਚੂ, ਅੱਧੀ ਪਹਿਲਾਂ ਅੱਧੀ ਬਾਅਦ ਚ।
ਜੀ। ਹੂੰ।
ਠੀਕ ਹੈ ਜੀ, 101% ਕਨਸੀਵ ਕਰ ਜੂ ਬੱਚਾ।
ਇਹ ਤਾਂ ਜਦੋਂ ਰਿਪੀਟ ਹੁੰਦੀ ਆ ਗਾ ਉਦੋਂ ਦੇਣੀ ਆ, ਪਰ ਉਹ ਰਿਪੀਟ ਹੋਣ ਦਾ ਕਾਰਨ ਕੀ ਆ? ਰਿਪੀਟ ਹੁੰਦੀ ਕਿਉਂ ਆ ਕੋਈ?
ਰਿਪੀਟ ਹੋਣ ਦਾ ਕਾਰਨ ਦੇਖੋ ਜੀ, ਬੱਚੇਦਾਨੀ ਦੇ ਵਿੱਚ ਸਿਸਟ ਵੀ ਬਣੀ ਹੋ ਸਕਦੀ ਹੈ, ਬੱਚੇਦਾਨੀ ਦੇ ਵਿੱਚ ਸੁੰਗੜ ਪਾਣਾ, ਬੱਚੇਦਾਨੀ ਦੇ ਵਿੱਚ ਸੋਜਿਸ਼, ਬੜੇ ਬੜੇ ਤਰ੍ਹਾਂ ਦੀਆਂ ਪ੍ਰੋਬਲਮ ਹੁੰਦੀਆਂ ਨੇ ਬੱਚੇਦਾਨੀ ਦੀਆਂ ਜੀ। ਹਰੇਕ ਚੀਜ਼ ਨੂੰ ਕਲੀਅਰ ਕਰੂਗੀ।
ਜੇਕਰ ਫਾਰਮਰ ਉਹਦਾ ਖਿਆਲ ਰੱਖ ਲਵੇ ਵੀ ਉਹਨੂੰ ਦਵਾਈ ਤੱਕ ਦੀ ਨੌਬਤ ਆਉਣ ਨਾ ਦਵੇ, ਤਾਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੋਊਗਾ?
ਮੇਨ ਪ੍ਰੋਬਲਮ ਦੇਖੋ ਜੀ, ਆਪਣਾ ਖਾਣ ਪਾਣ ਹੈ, ਚਾਹੇ ਮਤਲਬ ਪਸ਼ੂ ਹੈ ਚਾਹੇ ਬੰਦਾ ਹੈ।
ਜੀ।
ਜਿੰਨਾ ਖਾਣ ਪੀਣ ਦਾ ਆਪਾਂ ਧਿਆਨ ਰੱਖਾਂਗੇ ਪਸ਼ੂ ਦਾ ਜਾਂ ਬੰਦੇ ਦਾ, ਹਨਾ ਜੀ, ਦਾ ਬੈਸਟ ਹੈ।
ਹੂੰ।
ਹਰਾ ਚਾਰਾ ਹੀ ਹੈ ਮੇਨ।
ਠੀਕ ਹੈ ਜੀ। ਇਹ ਕਿੰਨੇ ਕੁ ਦੀ ਦਵਾਈ ਹੁੰਦੀ ਆ?
ਇਹ ਸਰ 960 ਕੁ ਰੁਪਏ ਦੀ ਕਿੱਟ ਹੁੰਦੀ ਹੈ ਜੀ, ਮਾਰਕੀਟ 'ਚ ਇਹ ਲਗਭਗ 850 ਰੁਪਏ ਦੀ ਵਿਕਦੀ ਹੈ ਜੀ।
ਹਰੇਕ ਮੈਡੀਕਲ ਤੋਂ ਮਿਲ ਸਕਦੀ ਹੈ ਦਵਾਈ?
ਲਗਭਗ ਜੀ, ਲਗਭਗ ਅਵੇਲੇਬਲ ਹੈ ਜੀ।
ਠੀਕ ਹੈ ਜੀ। ਹੋਰ ਕੋਈ ਦਵਾਈ ਹੋਵੇ ਵੀਰੇ?
ਦਵਾਈਆਂ ਬੜੀਆਂ ਨੇ ਜੀ, ਜਿਵੇਂ ਅੱਜ ਕੱਲ੍ਹ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਮੱਝਾਂ ਦੇ ਵਿੱਚ ਟੀਕਾ ਲਵਾਉਣ ਦੀ ਜੀ।
ਜੀ।
ਇੱਕ ਆਪਣੀ ਦਵਾਈ ਹੁੰਦੀ ਹੈ ਹੈਪੀ ਮੂਡ, ਜ਼ਿਆਦਾਤਰ ਦਵਾਈਆਂ ਵਰਤੀਆਂ ਜਾਂਦੀਆਂ ਨੇ ਮੂੰਹ ਦੇ ਵਿੱਚ ਪਾਉਣ ਖਾਤਰ।
ਜੀ ਜੀ
ਇਹ ਦਵਾਈ ਇੱਦਾਂ ਦੀ ਹੈ ਜੀ, 1 ml syringe ਭਰ ਕੇ ਅੱਧਾ ਅੱਧਾ ml ਨੱਕ 'ਚ ਸੰਘਾ ਦਿਓ ਜੀ, ਪਹਿਲੇ ਡੰਗ ਹੀ ਰਿਜ਼ਲਟ ਮਿਲੂਗਾ।
ਜੀ ਜੀ ਜੀ। ਅੱਛਾ ਜੀ, ਜਿਹੜੀ ਮੱਝ ਦੁੱਧ ਨਹੀਂ ਲਾਉਂਦੀ ਉਹਦੇ ਤੋਂ?
ਹਾਂ ਹਾਂਜੀ ਹਾਂਜੀ, ਦੁੱਧ ਲਾਉਂਦੀ ਨਹੀਂ ਹੈਗੀ, ਲੱਤ ਮਾਰਦੀ ਹੈ, ਛੜਾਂ ਕਰਦੀ ਹੈ, ਹਨਾ ਜੀ, ਔਲ ਕਰਦੀ ਹੈ, ਬੱਚੇ ਨੂੰ ਨਹੀਂ ਲੈ ਰਹੀ।
ਜੀ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।
Okay brother, okay.
ਆਲੂ ਪੱਟ ਕੇ ਸਾਫ਼ ਕਰਨ ਵਾਲੀ ਮਸ਼ੀਨ ਹੋਊਗੀ ਕਿ ਆਲੂ ਛੰਟਣ ਵਾਲੀ ਮਸ਼ੀਨ ਹੋਊਗੀ, ਮੇਰੀ ਸਮਝ ਤੋਂ ਬਾਹਰ ਦੀ ਗੱਲ ਆ, ਪਰ ਸੰਦ ਕਾਫੀ ਸੋਹਣਾ। ਇੱਧਰਲੇ ਬੰਨੇ ਆਲੂ ਪੱਟਣ ਵਾਲੀ ਆ ਤੇ ਇੱਧਰ ਅਚਾਰ ਪਾਉਣ ਵਾਲੀ, ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਜਾਂ ਮੱਕੀ ਵੱਢਣ ਵਾਲੀ ਮਸ਼ੀਨ ਆ ਇਹ। ਬਾਈ ਹੁਣੀ ਡੈਮੋ ਲੈ ਕੇ ਦੇਖਦੇ ਪਏ ਆ। ਮਾਹੌਲ ਪੂਰਾ ਮਘਿਆ ਹੋਇਆ, ਉਵੇਂ ਤਾਂ ਬੱਦਲਵਾਈ ਆ, ਪਰ ਬਹੁਤ ਕਿਸਾਨ ਭਰਾ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਪੁੱਜ ਰਹੇ ਆ। ਬੀਬੀ ਜੀ ਆਏ ਹੋਏ ਨੇ, ਹੋਰ ਬਹੁਤ ਸਾਰੀਆਂ ਭੈਣਾਂ ਮੇਲੇ ਦੇ ਵਿੱਚ ਆ ਰਹੀਆਂ ਨੇ। ਬਹੁਤ ਸਾਰੇ ਨਵੇਂ ਫਾਰਮਰ, ਬਹੁਤ ਸਾਰੇ ਨਵੇਂ ਪੰਜਾਬੀ ਭਰਾ ਇਸ ਧੰਦੇ ਨਾਲ ਦੁਬਾਰਾ ਤੋਂ ਜੁੜ ਰਹੇ ਨੇ। ਅਚਾਰ ਪਾਉਣ ਦੀ ਵੀਰੇ ਵਿਧੀ ਕੀ ਹੁੰਦੀ ਆ? ਜਿਹੜੇ ਆਪਣੇ ਪੰਜਾਬੀ ਕਿਸਾਨ ਨੇ ਜਾਂ ਆਪਣੇ ਫਾਰਮਰ ਨੇ, ਉਹਨਾਂ ਦੇ ਅਚਾਰ ਨੂੰ ਉੱਲੀ ਪੈ ਜਾਂਦੀ ਆ,
ਉਹ ਕੋਈ ਉੱਪਰ 'ਚ ਰੱਖਦੇ ਨੇ ਨਾ, ਉਹ ਪਿੱਠ 'ਚ ਪਾਉਂਦੇ ਨੇ ਜੀ, ਤਾਂ ਉੱਲੀ ਲੱਗ ਜਾਂਦੀ ਉਹਨਾਂ ਨੂੰ।
ਤੇ ਇਹ ਜਿਹੜਾ ਅਚਾਰ ਆ ਇਹ ਪਾਉਣਾ ਇਵੇਂ ਗੱਠਾਂ ਦੇ ਵਿੱਚ ਹੀ ਚਾਹੀਦਾ?
ਇਹ ਗੱਠਾਂ ਦੇ ਵਿੱਚ ਜਿਹੜੀ ਆਪਾਂ ਪਾਉਂਦੇ ਹਾਂ, ਇਹਦੇ 'ਚ ਉੱਲੀ ਨਹੀਂ ਲੱਗਦੀ ਹੈਗੀ, ਇਹ ਬੰਦ ਹੋ ਜਾਂਦਾ ਨਾ ਪੂਰਾ, ਫਰਮੈਂਟੇਸ਼ਨ ਹੋ ਜਾਂਦੀ ਹੈ ਇਹਦੀ।
ਪਰ ਆਪਾਂ ਦੇਖੀਦਾ ਆਸਟ੍ਰੇਲੀਆ ਦੇ ਵਿੱਚ ਹੋ ਗਿਆ ਜਾਂ YouTube 'ਤੇ ਦੇਖੀਦਾ, ਉਹ ਵੀ ਤਾਂ ਬਾਹਰ ਖੁੱਲ੍ਹੇ ਦੇ ਵਿੱਚ ਹੀ ਪਾਉਂਦੇ ਆ,
ਉਹਨਾਂ ਦਾ ਸਿਸਟਮ ਹੋਰ ਆ ਜੀ, ਉਹ ਜਿਹੜੇ ਖੁੱਲ੍ਹੇ 'ਚ ਪਾਉਂਦੇ ਨੇ, ਉਹਨਾਂ ਦਾ ਪੱਕਾ ਪਿੱਠ ਹੁੰਦਾ ਉਹਨਾਂ ਦਾ। ਮੈਂ ਦੇਖ ਥੱਲੋਂ ਵੀ ਪੱਕਾ ਹੁੰਦਾ, ਸਾਈਡਾਂ 'ਚ ਵੀ ਪੱਕਾ ਹੁੰਦਾ ਉਹਨਾਂ ਦਾ।
ਥੱਲਿਓਂ ਪੱਕਾ।
ਉਹ ਫਿਰ ਤਰਪਾਲ ਦੀ ਲੇਅਰਾਂ ਵੀ ਬਹੁਤ ਲਾਉਂਦੇ ਨੇ ਉਹ।
ਹੂੰ
ਆਪਾਂ ਨੇ ਇੱਕ ਦੋ ਤਰਪਾਲ ਦੀ ਲੇਅਰਾਂ ਲਾਉਣੀ, ਉਹਨਾਂ ਦਾ ਘੱਟੋ ਘੱਟ 5-6 ਲੇਅਰਾਂ ਲਾਉਣੀਆਂ ਤਰਪਾਲ ਦੀ।
ਹੂੰ
ਅਤੇ ਉਹਨੂੰ ਤਵਾਈ ਬਹੁਤ ਕਰਦੇ ਨੇ ਉਹ, ਉਹਦੇ ਨਾਲ ਕੰਪਾਈਨਾਂ ਨਾਲ ਤਵਾਈ ਕਰਦੇ ਨੇ ਉਹ।
ਲਤਾੜਨਾ ਜ਼ਰੂਰੀ ਆ, ਲਤਾੜਨਾ ਜ਼ਰੂਰੀ ਆ।
ਹਾਂ, ਤਾੜਨਾ ਜ਼ਰੂਰੀ ਆ, ਤਵਾਈ ਜ਼ਰੂਰੀ ਆ ਉਹਦੀ। ਜਿੰਨਾ ਇਹਨੂੰ ਪ੍ਰੈਸ਼ਰ ਕਰਾਂਗੇ, ਦਬਾ ਦੇਵਾਂਗੇ, ਉਨਾ ਹੀ ਵਧੀਆ ਬਣਦਾ ਇਹ।
ਠੀਕ। ਇਹ ਬੀ ਮੱਕੀ ਦਾ ਤੁਹਾਡਾ ਆਪਣਾ?
ਨਹੀਂ ਜੀ,
ਹੋਰ ਠੀਕ ਹੈ ਜੀ।
ਐਟਲਾਂਟਾ ਕੰਪਨੀ ਦਾ
ਕਿੰਨਾ ਝਾੜ ਦੱਸ ਦਿੰਦੇ ਹੋ ਤੁਸੀਂ ਬਈ?
250 ਤੋਂ ਲੈ ਕੇ 300 ਕੁਇੰਟਲ ਸਾਈਲੇਜ ਵਾਸਤੇ ਵੀਰੇ ਏਕੜ ਦਾ।
ਅੱਛਾ ਜੀ। ਤੇ ਕੱਲੇ ਅਚਾਰ ਵਾਸਤੇ ਆ, ਜੇ ਕਿਸੇ ਫਾਰਮਰ ਨੇ ਉਵੇਂ ਦੂਜਾ ਮੱਕੀ ਬਣਾ ਕੇ
ਨਹੀਂ, ਆਹ ਕੱਲੀ ਸਾਈਲੇਜ ਵਾਲਾ ਪ੍ਰੋਡਕਟ, ਮੱਕੀ ਵਾਲਾ ਆਟਾ ਆਉਂਦਾ ਵੀਰੇ।
ਅੱਛਾ ਜੀ।
ਪਕਾਵੀਂ ਮੱਕੀ ਵਾਸਤੇ ਅਲੱਗ ਆਉਂਦਾ, ਆਹ ਸਾਈਲੇਜ ਵਾਸਤੇ ਅਕੇਲਾ ਪ੍ਰੋਡਕਟ ਆ 5911।
ਦਾਣਾ ਤਾਂ ਪੂਰਾ ਬਣੂਗਾ?
ਹਾਂ, ਦਾਣਾ ਪੂਰਾ ਬਣੂ।
ਜੇ ਦਾਣਾ ਪੂਰਾ ਬਣ ਜੇ ਤਾਂ ਕਿਸੇ ਨੇ ਉਵੇਂ ਵੀ ਛੱਲੀ ਕੱਢਣੀ ਹੋਵੇ ਤਾਂ ਨਿਕਲ ਜੂਗਾ, ਕੰਮ ਤਾਂ ਆਊਗਾ।
ਹਾਂ, ਨਿਕਲ ਜੂ ਕੋਈ ਨਿਕਲ ਜੂ, ਕੋਈ ਚੱਕਰ ਨਹੀਂ ਇਹਦੀ। ਪਰ ਇਹ ਝਾੜ ਘੱਟ ਰਹਿੰਦਾ ਪਕਾਵੀਂ ਵਾਸਤੇ।
ਠੀਕ ਹੈ।
70 ਤੋਂ 75 ਦਿਨਾਂ 'ਚ ਤਿਆਰ ਹੋ ਜਾਣੀ ਹੈ ਸਾਈਲੇਜ ਵਾਸਤੇ।
70 ਤੋਂ 75 ਦਿਨ 'ਚ।
ਹਾਂ।
ਠੀਕ ਹੈ ਜੀ। ਅੰਦਰ ਵੜ ਕੇ ਦੇਖਦੇ ਆ ਕੀ ਤਾਮਝਾਮ ਆ ਬਾਈਆਂ ਨੇ। ਪਰ
ਇਹ ਸਰ ਫਿਲਮ ਹੈਗੀ ਹੈ, ਸਾਈਲੇਜ ਫਿਲਮ।
ਹਾਂਜੀ ਜੀ ਜੀ ਜੀ।
ਇਹ ਆਪਾਂ ਬਹੁਤ ਵਧੀਆ ਕੁਆਲਿਟੀ ਦੀ ਬਣਾਈ ਹੈ ਕਿ ਤਾਂ ਕਿ ਇਹ ਧੁੱਪ, ਗਰਮੀ, ਬਾਰਿਸ਼ ਕੋਈ ਪ੍ਰੋਬਲਮ ਨਹੀਂ ਹੈਗੀ।
ਬੋਟੀ ਤਾਂ ਨਾ ਹੋ ਧੁੱਪੇ?
ਹਾਂ, ਕੁਛ ਨਹੀਂ ਹੋਊਗਾ ਜੀ ਇਹਨੂੰ, ਧੁੱਪ ਕੋਈ ਬੋਦੀ ਨਹੀਂ ਹੋਊਗੀ, ਕੁਛ ਨਹੀਂ ਹੋਊਗਾ, ਬਿਲਕੁਲ ਵਧੀਆ ਮਾਲ ਹੈ।
ਧੁੱਪੇ ਕਿਹੜੀ ਬੋਟੀ ਹੋ ਜਾਂਦੀ ਹੁੰਦੀ ਹੈ?
ਇਹਦੇ ਨਾਲ ਤੁਹਾਡਾ ਜਿਹੜਾ ਸਾਇਲੇਜ ਦਾ ਅਚਾਰ ਹੈ ਉਹ ਬਹੁਤ ਵਧੀਆ ਰਹੂਗਾ, ਕੋਈ ਉਹਨੂੰ ਪ੍ਰੋਬਲਮ ਨਹੀਂ, ਅੱਗੇ ਡੰਗਰ ਖਾਣ ਜੋ ਮਰਜ਼ੀ ਖਾਣ, ਕੋਈ ਦਿੱਕਤ ਨਹੀਂ।
ਹੋਰ ਕੀ ਖਾਸੀਅਤ ਤੇ ਇਹ ਕੀ ਰੇਟ ਦਾ ਕੀ ਫਰਕ ਹੁੰਦਾ, ਜਿਹੜਾ ਚੰਗਾ ਮਾੜਾ ਹੁੰਦਾ ਤੁਹਾਡੇ ਕੋਲ?
ਰੇਟ ਦਾ ਆਹੀ ਫਰਕ ਹੈ ਕਿ ਜਿਹਨੇ ਮਾਲ ਘੱਟ ਪਾਇਆ, ਜਿਹੜਾ ਧੁੱਪ 'ਚ ਖਰਾਬ ਹੋ ਜਾਊਗਾ ਉਹਦਾ ਰੇਟ ਘੱਟ ਹੋਊਗਾ।
ਇਹ ਕੀ ਰੇਟ ਪਊਗਾ ਫਾਰਮਰ ਨੂੰ
ਇਹ ਫਾਰਮਰ ਨੂੰ ਪਊਗਾ 150 ਰੁਪਏ ਪਲੱਸ GST
ਪ੍ਰਤੀ?
ਪ੍ਰਤੀ ਕੇਜੀ, 1 ਕਿਲੋ।
ਠੀਕ ਆ। 1 ਕਿਲੋ ਦੇ ਨਾਲ ਕਿੰਨਾ ਸਾਈਲੇਜ ਢਕਿਆ ਜਾ ਸਕਦਾ, ਕਿੰਨਾ?
1 ਕਿਲੋ ਨਾਲ 200 ਕਿਲੋ ਸਾਇਲੇਜ ਢੱਕਿਆ ਜਾਂਦਾ। 100-100 ਕਿਲੋ ਦੀ ਇੱਕ ਗੱਠ ਹੈ, 100 ਕਿਲੋ ਚ ਅੱਧਾ ਕਿਲੋ ਮਾਲ ਲੱਗਦਾ।
ਜੇ 1 ਏਕੜ ਦਾ ਸਾਈਲੇਜ ਪਾਉਣਾ ਹੋਵੇ ਤਾਂ ਕਿੰਨੇ ਕਿਲੋ ਲੱਗੂਗਾ ਇਹ?
ਉਹ ਆਈਡੀਆ ਨਹੀਂ ਹੈ, ਉਹ ਆਈਡੀਆ ਨਹੀਂ।
ਉਹ ਆਈਡੀਆ ਨਹੀਂ ਹੈ।
ਕਿੰਨੀ ਮੱਕੀ ਬੀਜੀ ਹੈ ਉਹ ਮੈਨੂੰ ਪਤਾ ਨਹੀਂ ਹੈ।
ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਗੁੱਡਵਿਲ ਸਟਾਲ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਪ੍ਰੋ 7275 ਨਾਂ ਤੇ ਆਪਣੀ ਮੇਜ਼ ਆਉਂਦੀ ਆ, ਜਿਹਦਾ 72 ਤੋਂ 75 ਦਿਨਾਂ ਦੇ ਵਿੱਚ ਸੈਲੇਜ ਲਈ ਬਿਲਕੁਲ ਤਿਆਰ ਹੋ ਜਾਂਦੀ ਆ।
ਜੀ
ਲਗਭਗ ਇਹਦਾ 250 300 ਕੁਇੰਟਲ ਇਹਦਾ weight ਆ ਜਾਂਦਾ ਹੈਗਾ।
ਜੀ
ਆਪਣੀ ਨਵੀਂ ਜਵਾਰ ਦਿੱਤੀ ਆ, ਜਿਹਦੀ 20 ਤੋਂ 25 ਕਟਾਈਆਂ ਮਲਟੀ ਕੱਟ ਦੇ ਵਿੱਚ 20 ਤੋਂ 25 ਕਟਾਈਆਂ ਦਿੰਦੀ ਆ, ਲਗਭਗ 2 ਤੋਂ 2.5 ਸਾਲ ਤੱਕ ਚੱਲਦੀ ਆ।
ਜੀ ਜੀ
ਆ ਜੱਟ ਮਲਟੀ ਕੱਟ ਜਵਾਰ ਆ, 3 ਤੋਂ 5 ਕਟਾਈਆਂ, ਸਮਾਲ ਸੀਡ ਟੈਕਨੋਲੋਜੀ ਦੇ ਨਾਲ ਇਹ ਦਿੱਤੀ ਗਈ ਆ।
ਜੀ
ਸੈਲੇਜ ਸੋਰਗੋ 3 ਕਿਲੋ ਪਰ ਏਕੜ ਦੇ ਹਿਸਾਬ ਨਾਲ ਪੈਣੀ ਆ ਇਹ।
ਜੀ।
ਇਹਦਾ ਜਵਾਰ ਦਾ ਅਚਾਰ ਪਾਇਆ ਜਾਂਦਾ ਹੈਗਾ। ਆਹ ਸਿੰਗਲ ਕੱਟ ਦੇ ਵਿੱਚ ਪ੍ਰੋਡਕਟ ਆ, ਜਿਹਦੀ ਲਗਭਗ ਏਜ ਸਿੱਟਾ ਕੱਢਣ ਦੀ ਉਮਰ 120 ਦਿਨ ਦੀ ਆ। 120 ਦਿਨਾਂ ਤੱਕ 4 ਮਹੀਨੇ ਲਗਭਗ ਇਹ ਸਿੱਟਾ ਨਹੀਂ ਕੱਢਦੀ, ਇਹਦੀ 15 ਤੋਂ 18 ਫੁੱਟ ਲਗਭਗ ਇਹਦੀ ਹਾਈਟ ਰਹਿੰਦੀ ਹੈ।
ਇਹ ਕਨਾਲ ਦਾ ਜਾਂ ਏਕੜ ਦਾ ਕਿੰਨੇ ਦਾ ਪੈ ਜਾਊਗਾ ਵੀ ਇਹਦਾ ਰੇਟ ਕੀ ਹਿਸਾਬ ਕਿਤਾਬ ਆ?
ਰੇਟ ਇਹਦਾ ਲਗਭਗ 450 ਤੋਂ 500 ਰੁਪਏ ਪਰ ਕਨਾਲ ਦਾ ਹੈਗਾ, ਕਿਲੋ ਕਨਾਲ ਦਾ ਰੇਟ।
ਮੇਲੇ ਦੇ ਵੱਖਰੇ ਵੱਖਰੇ ਰੰਗਾਂ ਚੋਂ ਇੱਕ ਰੰਗ ਇਹ ਵੀ ਬਾਈ ਹੁਣੀ ਖੂਨਦਾਨ ਕਰ ਰਹੇ ਆ। ਬਾਈ ਹੁਣੀ ਘਰੋਂ ਅਚਾਰ ਪਾ ਕੇ ਲਿਆਏ ਆ, ਚੌਂ ਪੰਜਾਂ ਮੁੰਡਿਆਂ ਦਾ ਗਰੁੱਪ ਆ ਤੇ ਮੇਲੇ ਦੇ ਵਿੱਚ ਰੰਗ ਬੰਨੀ ਬੈਠੇ ਆ ਪੂਰਾ ਜੀ।
ਮੇਰਾ ਨਾਮ ਅੰਗਰੇਜ਼ ਸਿੰਘ, ਪਿੰਡ ਧਰਮੂਚੱਕ, ਜ਼ਿਲ੍ਹਾ ਅੰਮ੍ਰਿਤਸਰ। ਅਸੀਂ ਮਧੂਮੱਖੀ ਫਾਰਮਿੰਗ ਕਰ ਰਹੇ ਹਾਂ ਜੀ। ਮੇਰੇ ਫਾਦਰ ਸਾਹਿਬ 1992 ਤੋਂ ਮਧੂਮੱਖੀ ਦਾ ਫਾਰਮਿੰਗ ਕਰ ਰਹੇ ਸੀ ਜੀ। 2013 'ਚ ਮੈਂ ਇਸ ਕੰਮ 'ਚ ਆਇਆ ਤੇ 2015 'ਚ ਅਸੀਂ ਆਪਣਾ ਬ੍ਰਾਂਡ ਬਣਾਇਆ ਨਿਊ ਗੋਲਡਨ ਪੰਜਾਬ ਹਨੀ। ਇਸ ਨੂੰ ਵੱਖੋ ਵੱਖ ਕਿਸਾਨ ਮੇਲਿਆਂ 'ਤੇ ਅਸੀਂ ਪ੍ਰਦਰਸ਼ਨੀ ਦੇ ਤੌਰ 'ਤੇ ਲੈ ਕੇ ਜਾਂਦੇ ਹਾਂ ਤੇ ਲੋਕਾਂ ਤੱਕ ਸ਼ੁੱਧ ਸ਼ਹਿਦ ਪਹੁੰਚਾਉਂਦੇ ਹਾਂ। ਇਹ ਮਲਟੀ ਫਲੋਰੇ ਦਾ ਸ਼ਹਿਦ ਆ ਜੀ, ਜਿਹੜਾ ਬਸੰਤ ਰੁੱਤ 'ਚ ਨਿਕਲਦਾ ਵੱਖੋ ਵੱਖ ਫਲੋਰੇ ਦਾ, ਠੀਕ ਹੈ ਜੀ।
ਜੀ।
ਇਸੇ ਤਰੀਕੇ ਨਾਲ ਸਾਡੇ ਕੋਲੋਂ ਵੱਖੋ ਵੱਖ ਫਲੋਰੇ ਦੇ ਸ਼ਹਿਦ ਹੁੰਦੇ ਆ, ਜਿਵੇਂ ਇਹ ਜੰਮਿਆ ਹੋਇਆ ਸਰ੍ਹੋਂ ਦੇ ਫੁੱਲ ਦਾ ਸ਼ਹਿਦ ਆ, ਜਿਹਦੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕਾਫੀ ਜ਼ਿਆਦਾ ਡਿਮਾਂਡ ਆ। ਇਹ ਸਭ ਤੋਂ ਵੱਧ ਸ਼ਹਿਦ ਇੰਡੀਆ 'ਚ ਨਿਕਲਦਾ ਤੇ ਸਾਰੇ ਦਾ ਸਾਰਾ ਐਕਸਪੋਰਟ ਕਰ ਦਿੱਤਾ ਜਾਂਦਾ।
ਇਹਦੀ ਖਾਸੀਅਤ ਕੀ ਆ ਆਮ ਸ਼ਹਿਦ ਨਾਲੋਂ, ਕਿੱਥੇ ਵੱਧ ਕੰਮ ਕਰਦਾ ਹੈ?
ਇਹ ਵੀਰ ਜੀ ਵੇਖੋ, ਇਹਦੇ ਵਿੱਚ ਗਲੂਕੋਜ਼ ਦੀ ਮਾਤਰਾ ਬਹੁਤ ਜ਼ਿਆਦਾ ਹੈ, ਤਕਰੀਬਨ 42% ਗਲੂਕੋਜ਼ ਦੀ ਮਾਤਰਾ ਹੈ।
ਜੀ।
ਗਲੂਕੋਜ਼ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਆਪਣੀ ਬਾਡੀ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਠੀਕ ਹੈ ਜੀ। ਇਸ ਕਰਕੇ ਇਹਦੇ ਸਪੈਸ਼ਲ ਇਹੋ ਹੀ ਆ ਵੀ ਗਲੂਕੋਜ਼ ਜ਼ਿਆਦਾ ਹੋਣ ਕਰਕੇ ਸਿੱਧਾ ਆਪਣੇ ਖੂਨ ਦੇ ਵਿੱਚ ਡਿਜ਼ੋਲਵ ਹੁੰਦਾ ਤੇ ਖੂਨ ਆਪਣੇ ਨੂੰ ਸਾਫ਼ ਕਰਦਾ ਆ।
ਇਹਦੀ ਸ਼ਹਿਦ ਦੀ ਤਸੀਰ ਦਾ ਵੀ ਫਰਕ ਹੁੰਦੇ, ਕਈ ਜਾਂਦੇ ਵੀ ਜਿਹੜਾ ਬਸੰਤ ਰੁੱਤ ਦਾ ਸ਼ਹਿਦ ਹੁੰਦਾ ਉਹਦੀ ਤਸੀਰ ਹੋਰ ਹੁੰਦੀ ਆ, ਜਿਹੜਾ ਗਰਮੀ ਦਾ ਹੁੰਦਾ ਉਹਦੀ ਹੋਰ।
ਨਹੀਂ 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 ਵੀਰ ਜੀ, ਸ਼ਹਿਦ ਨੂੰ ਖਾਣ ਦਾ ਤਰੀਕਾ ਹੁੰਦਾ ਜੀ।
ਜੀ।
ਜੇ ਇਹਨੂੰ ਤੁਸੀਂ ਸਕੰਜਵੀ 'ਚ ਪਾ ਕੇ ਪੀਓਗੇ ਇਹਦੀ ਤਸੀਰ ਠੰਡੀ ਆ, ਜੇ ਇਹੋ ਸ਼ਹਿਦ ਤੁਸੀਂ ਗਰਮ ਦੁੱਧ 'ਚ ਪਾ ਕੇ ਪੀਓਗੇ ਤੇ ਇਹਦੀ ਤਸੀਰ ਗਰਮ ਆ। ਇਹ ਨਹੀਂ ਹੈਗਾ ਵੀ ਸ਼ਹਿਦ ਗਰਮ ਜਾਂ ਠੰਡਾ ਹੁੰਦਾ ਹੈ, ਸ਼ਹਿਦ ਨੂੰ ਪੀਣ ਦੇ ਤਰੀਕੇ ਵੱਖੋ ਵੱਖ ਹੁੰਦੇ ਆ। ਜੇ ਆਪਾਂ ਇਹਨੂੰ ਸਕੰਜਵੀ 'ਚ ਪਾਵਾਂਗੇ ਇਹ ਠੰਡਾ ਹੈ, ਜੇ ਆਪਾਂ ਗਰਮ ਦੁੱਧ 'ਚ ਪਾ ਕੇ ਪੀਵਾਂਗੇ ਤੇ ਇਹ ਗਰਮ ਆ।
ਹਾਂ, ਜਾਂ ਫਰਿੱਜ 'ਚ ਰੱਖ ਕੇ ਇਹਨੂੰ ਖਾਣਾ ਤਾਂ ਇਹ ਠੰਡਾ ਹੈ।
ਵੀਰ ਜੀ ਵੈਸੇ ਸ਼ਹਿਦ ਨੂੰ ਫਰਿੱਜ 'ਚ ਰੱਖਣਾ ਨਹੀਂ ਚਾਹੀਦਾ, ਇਹਨੂੰ ਨਾਰਮਲ ਟੈਂਪਰੇਚਰ 'ਚ ਹੀ ਰੱਖਣਾ ਚਾਹੀਦਾ।
ਅੱਛਾ ਜੀ।
ਹਾਂਜੀ ਹਾਂਜੀ, ਕੋਈ ਵੀ ਸ਼ਹਿਦ ਉਹਨੂੰ ਨਾਰਮਲ ਟੈਂਪਰੇਚਰ 'ਚ ਹੀ ਰੱਖੋ। ਇਹ ਵੀਰ ਜੀ ਸਰ੍ਹੋਂ ਦੇ ਫੁੱਲ ਦਾ ਸ਼ਹਿਦ ਆ ਜੀ।
ਅੱਛਾ, ਮੈਂ ਦੇਖਿਆ ਕਿ ਲਿਆ ਦਾ ਇਹ।
ਮੌਸਮ ਦੇ ਰੁੱਤ ਦੇ ਡਿਪੈਂਡ ਕਰਦਾ ਆ,
ਉਹ ਚੋ ਕੇ ਮੈਂ ਲੈ ਗਿਆ, ਮੈਂ ਕੈਨੇਡਾ ਲੈ ਗਿਆ, ਅਜੇ ਮੇਰੇ ਕੋਲ ਉੱਥੇ ਪਿਆ ਵਾ 20 ਸਾਲ ਦਾ।
ਬਾਪੂ ਕੈਨੇਡਾ ਤੋਂ ਆਏ ਹੋ?
ਇਹ ਮੌਸਮ ਦੀ ਰੁੱਤ ਦੇ ਨਾਲ।
ਹਾਂ, 20 ਸਾਲ ਦਾ ਅਜੇ ਵੀ ਮੇਰੇ ਕੋਲੇ ਪਿਆ ਉਹ।
ਠੀਕ ਹੈ ਜੀ,
ਔਰ ਹੋਰ ਵੀ ਖਾਸੀਅਤ ਦੀ ਗੱਲ ਜੇ, ਜਿੰਨਾ ਜੰਮਿਆ ਸ਼ਹਿਦ ਆ ਉਹਦਾ ਤਕਰੀਬਨ 40% ਕੈਨੇਡਾ 'ਚ ਐਕਸਪੋਰਟ ਹੁੰਦਾ ਜੀ, ਆਪਣੇ
ਠੀਕ ਹੈ ਜੀ, ਠੀਕ
ਅੱਛਾ, ਜਿਹੜਾ ਉੱਥੇ ਨਾ ਨਾ, ਜਿਹੜਾ ਇੱਥੋਂ ਮੈਂ ਹੋਰ ਗਿਆ ਆਪਣੇ ਇੰਡੀਆ ਦਾ ਪ੍ਰੋਡਕਟ, ਉਹ ਮੈਂ ਲਿਜਾ ਕੇ ਖਾਧਾ, ਉਹ ਵੀ ਮੈਂ ਰੱਖੀ ਰੱਖਿਆ, ਉਹ ਜੰਮਿਆ ਨਹੀਂ।
ਅਪੇਡਾ ਦੀ ਗਰਾਊਂਡ ਦੇ ਵਿੱਚ।
ਜਿਹੜਾ ਉੱਥੋਂ ਹੀ ਖਰੀਦਦੇ ਆ ਕੈਨੇਡਾ 'ਚ, ਉਹ ਜੰਮਦਾ ਸਾਰਾ।
ਉਹ ਜੰਮਦਾ, ਉਹ ਜੰਮਦਾ, ਉਹ ਜੰਮਦਾ।
ਉਹਨਾਂ ਨੂੰ ਪੁੱਛਿਆ ਵੀ ਕਾਹਤੋਂ ਜੰਮਦਾ, ਉਹ ਕਹਿੰਦੇ ਅਸੀਂ ਖੰਡ ਪਾਉਂਦੇ ਆ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ
ਨਹੀਂ, ਮੱਖੀਆਂ ਨੂੰ ਖੰਡ ਪਾਉਂਦੇ, ਮੇਰੇ ਸਾਹਮਣੇ ਪਾਉਂਦੇ ਆ, ਸਾਡੇ ਕੋਲੇ ਫਾਰਮ ਆ ਯਾਰ ਉਹ।
ਨਹੀਂ ਨਹੀਂ ਜੀ, ਮੱਖੀ ਨੂੰ ਬਾਬਾ ਜੀ ਨਹੀਂ, ਮੱਖੀ ਨੂੰ ਇਹ ਵੀਰ ਜੀ 100 ਰੁਪਏ ਪਾਈਆ ਹੈ ਜੀ, 180 ਦਾ ਅੱਧਾ ਕਿਲੋ, 350 ਰੁਪਏ ਕਿਲੋ ਹੈ।
ਜਮਾ ਪਿਓਰ ਆ।
ਪਿਓਰ ਪਿਓਰ ਭਾਜੀ, ਪਿਓਰ। ਇਸੇ ਤਰੀਕੇ ਨਾਲ ਵੀਰ ਜੀ ਇਹ ਅਜਵਾਇਣ ਦੇ ਫੁੱਲ ਦਾ ਸ਼ਹਿਦ ਆ, ਠੀਕ ਹੈ ਜੀ।
ਜੀ।
ਜਿਹੜੇ ਕਹਿ ਦਿੰਦੇ ਆ ਨਹੀਂ ਜੰਮਦਾ, ਇਹ ਬਿਲਕੁਲ ਨਹੀਂ ਜੰਮਦਾ। ਇਹ ਫਲੋਰੇ ਦੀ ਤਸੀਰ ਦੇ ਹਿਸਾਬ ਨਾਲ ਡਿਪੈਂਡ ਕਰਦਾ ਵੀ ਕਿਹੜੇ ਫੁੱਲਾਂ ਦਾ ਸ਼ਹਿਦ ਆ, ਕਦੋਂ ਕੱਢਿਆ, ਕਿਹੜੇ ਮੌਸਮ 'ਚ ਕੱਢਿਆ।
ਜੀ
ਠੀਕ ਹੈ ਜੀ। ਇਹ ਚਿਤੌੜਗੜ੍ਹ ਏਰੀਏ 'ਚ ਨਿਕਲਦਾ, ਰਾਜਸਥਾਨ ਏਰੀਏ 'ਚ, ਠੀਕ ਹੈ ਜੀ।
ਜੀ।
ਵੱਖੋ ਵੱਖ ਏਰੀਏ ਦੇ ਵੱਖੋ ਵੱਖ ਸ਼ਹਿਦ ਆ, ਵੱਖੋ ਵੱਖ ਉਹਨਾਂ ਦੇ ਗੁਣ ਆ ਜੀ।
ਜੇ ਕਿਸੇ ਨੇ ਘਰੇ ਮੰਗਵਾਉਣਾ ਹੋਵੇ?
ਹਾਂਜੀ ਹਾਂਜੀ, ਬਿਲਕੁਲ ਵੀਰ ਜੀ, ਅਸੀਂ ਕੋਰੀਅਰ ਕਰ ਦਿੰਦੇ ਆ ਜੀ। 7837662476 ਮੇਰਾ ਨੰਬਰ ਆ ਜੀ, ਇਸ 'ਤੇ ਫੋਨ ਕਰੋ, ਠੀਕ ਹੈ ਜੀ, ਤੁਹਾਡੇ ਘਰੇ ਪਹੁੰਚ ਜਾਏਗਾ। ਕੋਰੀਅਰ ਖਰਚ ਤੁਹਾਡਾ ਹੋਏਗਾ, ਤੁਹਾਡੇ ਘਰੇ ਪਹੁੰਚ ਜਾਏਗਾ।
180 ਰੁਪਏ ਕਿਲੋ।
ਆਮਲੇ ਵਾਲਾ ਕੀ ਟੇਸਟ ਇਹਦਾ ਪਿਆ ਨਹੀਂ ਸਿੰਪਲ ਮਾੜਾ।
180 ਰੁਪਏ ਕਿਲੋ।
ਇੱਧਰ ਆ ਜਾਓ ਵੀਰੇ।
ਹਾਂਜੀ ਵੀਰੇ, ਇਹ ਆਪਣਾ ਚਾਕਲੇਟ ਵਾਲਾ ਫਲੇਵਰ ਹੋ ਗਿਆ ਜੀ, ਇਹ ਆਮਲੇ ਵਾਲਾ ਹੋ ਗਿਆ ਜੀ।
ਇਹ ਜੀ ਜੀ
ਆਮਲੇ ਦਾ ਪਾਊਡਰ ਬਣਾ ਕੇ ਪੀਸ ਕੇ ਪਾਇਆ ਜਾਂਦਾ ਜੀ। ਔਲਾ ਵੈਸੇ ਆਪਾਂ ਖਾਣ ਲਈ ਸਿਹਤਮੰਦ ਲਈ ਵਧੀਆ, ਜਿਵੇਂ ਕਹਿੰਦੇ ਹੁੰਦੇ ਆ ਔਲੇ ਦੇ ਖਾਧੇ ਦਾ ਸਿਆਣੇ ਦੇ ਕਹੇ ਦਾ ਸਵਾਦ ਦਾ ਬਾਅਦ 'ਚ ਹੀ ਪਤਾ ਲੱਗਦਾ, ਖਾਂਦਾ ਲੇਕਿਨ ਕੋਈ ਨਹੀਂ ਹੈਗਾ। ਇਹ ਗੁੜ ਦੇ ਵਿੱਚ ਆਪਾਂ ਨੇ ਮਿਕਸ ਕਰ ਦਿੱਤਾ, ਜਿਹਦੇ ਨਾਲ ਨਾਲੇ ਤਾਂ ਆਪਾਂ ਗੁੜ ਖਾਧਾ ਜਾਂਦਾ ਜੀ, ਜੋ ਸਿਹਤ ਲਈ ਵਧੀਆ ਹੈਗਾ, ਨਾਲੇ ਔਲਾ ਖਾਧਾ ਜਾਂਦਾ, ਦੋਨੋਂ ਚੀਜ਼ਾਂ ਲਈ ਆ। ਇਹ ਆਪਣਾ ਜੀ ਮੂੰਗਫਲੀ, ਸੌਂਫ, ਜਵੈਣ, ਖੋਪਾ, ਨਾਰੀਅਲ ਵਾਲਾ ਗੁੜ ਹੈ ਜੀ।
ਜੀ
ਟਿੱਕੀ ਬਣ ਗਈ ਇਹ। ਇੱਧਰ ਆ ਗਿਆ ਜੀ, ਇਹ 'ਚ ਇਹਦੇ ਮੈਡੀਕੇਟਡ ਗੁੜ ਇਹਦਾ ਨਾਮ ਦਿੱਤਾ, ਮਿਕਸ ਗੁੜ ਕਹਿ ਦਿੰਦੇ ਆ। ਇਹਦੇ ਵਿੱਚ ਸੌਂਫ, ਜਵੈਣ, ਹਲਦੀ, ਸੁੰਢ, ਦਾਲਚੀਨੀ, ਕਾਲੀ ਮਿਰਚ, ਵੱਡੀ ਛੋਟੀ ਇਲਾਇਚੀ ਤੇ ਮਗਾਂ, ਇਹ ਸਾਰਾ ਕੁਝ ਮਿਕਸ ਕਰ ਦਿੱਤਾ ਜੀ।
ਜੀ ਜੀ।
ਸਾਰੀਆਂ ਦੇਸੀ ਚੀਜ਼ਾਂ ਖਾਣ ਲਈ, ਵੈਸੇ ਆਪਾਂ ਕੁਝ ਵੀ ਨਹੀਂ ਖਾਂਦੇ ਅੱਜ ਕੱਲ੍ਹ, ਤੇ ਗੁੜ ਦੇ ਵਿੱਚ ਸਾਰੀਆਂ ਮਿਕਸ ਕਰ ਦਿੱਤੀਆਂ ਨੇ। ਇਹ ਆਪਣਾ ਸਿੰਪਲ ਗੁੜ ਆ ਗਿਆ ਜੀ।
ਇਹ ਕੀ ਰੇਟ ਪਊਗਾ?
ਇਹ ਨੈਚੁਰਲ ਹੈ ਜੀ, ਆਪਣਾ 80 ਰੁਪਏ ਕਿਲੋ ਹੈ।
ਜੀ
ਤੇ ਇਹਦੀ ਚਾਹ ਬਣਾਓ ਜੀ, ਦੁੱਧ 'ਚ ਪਾਓ, ਜਿੱਦਾਂ ਮਰਜ਼ੀ ਉਬਾਲੀ ਦਿਓ ਜੀ, ਅਗਲਾ ਕਹਿੰਦਾ ਫਟ ਜਾਂਦੀ ਆ, ਮੈਲ ਆ ਜਾਂਦੀ ਆ, ਕੋਈ ਦਿੱਕਤ ਨਹੀਂ ਆਊਗੀ। ਇਹ ਆਪਣਾ ਸੌਂਫ ਜਵੈਣ ਵਾਲਾ ਆ ਗਿਆ ਜੀ। ਅੱਗੇ ਆ ਗਿਆ ਆਪਣਾ ਗਾਜਰਾਂ ਵਾਲਾ ਗੁੜ ਜੀ, ਜੋ ਅੱਜ ਕੱਲ੍ਹ ਖਿੱਚ ਦਾ ਕੇਂਦਰ ਬਣਿਆ ਹੋਇਆ, ਜਿੱਥੇ ਮਰਜ਼ੀ ਮੇਲੇ 'ਤੇ ਜਾ ਜੀ, ਸਾਰਿਆਂ ਨਾਲੋਂ ਵੱਧ ਸੇਲ ਇਹਦੀ ਹੁੰਦੀ ਆ ਗਾਜਰਾਂ ਵਾਲੇ ਗੁੜ ਦੀ।
ਜੀ
ਇਹਦੇ ਵਿੱਚ ਗਾਜਰਾਂ, ਡਰਾਈ ਫਰੂਟ, ਦੇਸੀ ਘਿਓ ਵਗੈਰਾ ਪਾ ਕੇ ਜੀ, ਜਿਵੇਂ ਗੁੜ ਦਾ ਗਾਜਰ ਪਾਕ ਆਉਂਦਾ ਆਪਾਂ ਸ਼ਹਿਰਾਂ ਦੇ ਵਿੱਚ ਜਿੰਨੇ ਵੀ ਆਉਂਦੇ ਹੈਗੇ, ਗੁੜ ਦੇ ਗਾਜਰ ਪਾਕ ਆਉਂਦਾ ਗਾ ਜੀ।
ਜੀ।
ਲੋਕ ਮੁੱਲ ਲੈ ਕੇ ਦੁੱਧ ਆਪਣੇ ਘਰੇ ਕਿਸੇ ਦੇ ਜਿਹੜਾ ਬਣਾਉਂਦਾ ਗਾ, ਉਹਦੇ ਘਰੇ ਕਿਸੇ ਦੇ 10 ਗਊਆਂ ਮੱਝਾਂ ਬੰਨੀਆਂ ਨਹੀਂ ਹੋਈਆਂ, ਉਹ ਮੁੱਲ ਲੈ ਕੇ ਬਣਾਊਗਾ ਜੋ ਵੀ ਬਣਾਊਗਾ।
ਹੂੰ
ਉਹਦੇ ਵਿੱਚ ਨਿਰੇ ਕੈਮੀਕਲ ਦੁੱਧ ਦੇ ਵਿੱਚ ਤਾਂ ਮਿਕਸ ਹੈਗੀ ਆ, ਤੇ 500 ਰੁਪਏ ਕਿਲੋ ਲੈ ਕੇ ਲੋਕ ਖਾਂਦੇ ਆ, ਲੇਕਿਨ ਇਹਨੂੰ 200 ਰੁਪਏ ਕਿਲੋ ਆਪਾਂ ਦਿੰਦੇ ਆ।
ਹੂੰ
ਇਹਨੂੰ ਪਤਾ ਅਗਲਾ ਨੱਕ ਮਾਰਦਾ ਵੀ 200 ਰੁਪਏ ਕਿਲੋ ਇਹ ਗੁੜ ਦਾ ਗਾਜਰ ਪਾ ਗਿਆ, ਉਹ ਦੁੱਧ ਦਾ, ਉਹ ਦੁੱਧ ਪਤਾ ਵੀ ਨਕਲੀ ਆਉਂਦਾ ਗਾ। ਇਹ ਅਸੀਂ ਖੁਦ ਕਹਿੰਦੇ ਆ ਵੀ ਬਿਲਕੁਲ ਪਿਓਰ ਹੈ, ਕੋਈ ਕੈਮੀਕਲ ਨਹੀਂ, ਕੋਈ ਮਸਾਲਾ ਨਹੀਂ, ਕੋਈ ਕਲਰ ਨਹੀਂ, ਕੋਈ ਚੀਨੀ ਨਹੀਂ। ਅੱਗੇ ਆ ਗਈ ਆਪਣੀ ਨਾਰੀਅਲ ਸ਼ੱਕਰ ਆ ਗਈ।
ਜੀ
ਇਹ ਗੁੜ ਵਾਲੇ ਚਣੇ ਆ ਗਏ ਜੀ, ਮਲਾਈ ਚਣੇ ਆ, ਕੋਈ ਛਿਲਕਾ ਲਾ ਕੇ ਉਤਾਰ ਕੇ ਬਣਾਏ ਹੁੰਦੇ ਆ ਜੀ ਇਹ।
ਜੀ।
ਕੋਈ ਇੱਕ ਚਣਾ ਵੀ, ਇੱਕ ਵੀ ਇਹ ਚਣਾ ਇਹ 'ਚ ਹਾਰਡ ਨਹੀਂ ਨਿਕਲੂਗਾ।
ਹੂੰ
ਅੱਗੇ ਨਾਰੀਅਲ ਦੀਆਂ ਪਿੰਨੀਆਂ ਆ ਗਈਆਂ ਜੀ, ਇਹ ਵੀ ਫੇਵਰੇਟ ਨੇ ਲੋਕਾਂ ਦੀਆਂ, ਪਸੰਦ ਆ ਜੀ।
ਜੀ। ਹੂੰ ਹੂੰ
ਤੇ ਅਲਸੀ ਦੀ ਆ ਗਈ ਜੀ, ਅਲਸੀ ਦੀਆਂ ਪਿੰਨੀਆਂ ਆ ਗਈਆਂ, ਤਿਲ ਦੀਆਂ ਪਿੰਨੀਆਂ ਆ ਗਈਆਂ, ਸ਼ੱਕਰ ਆ ਗਈ ਜੀ ਦੇਸੀ, ਬਿਨਾਂ ਕੈਮੀਕਲ, ਨਾ ਕੋਈ ਮਸਾਲਾ, ਨਾ ਚੀਨੀ, ਨਾ ਕਲਰ, ਨਾ ਕੋਈ ਕੈਮੀਕਲ ਜੀ, ਬਿਲਕੁਲ ਨੈਚੁਰਲ ਕਲਰ ਹੈ, ਜਿਹੜਾ ਧਰਤੀ ਨੇ ਗੰਨੇ ਨੇ ਕਲਰ ਦਿੱਤਾ ਜੀ, ਉਹੀ ਕਲਰ ਹੈ ਜੀ।
ਜੀ। ਜੇ ਕਿਸੇ ਨੇ ਘਰੇ ਪਹੁੰਚ ਕਰਾਉਣੀ ਹੋਵੇ ਕਰ ਦਿੰਦੇ ਹੋ?
ਹਾਂਜੀ, ਕਰ ਦਿਆਂਗੇ ਜੀ।
ਆਪਣਾ ਨੰਬਰ ਦਿਓ ਫਿਰ।
9417518759, 9417518759 ਜੀ।
ਠੀਕ
ਧੂਰੀ ਤੋਂ ਮਲੇਰਕੋਟਲਾ ਰੋਡ ਤੇ ਚਾਚੇ ਭਤੀਜੇ ਦਾ ਘਲਾੜਾ ਜੀ, ਤਾਰਾ ਹਵੇਲੀ ਦੇ ਨਾਲ।
ਠੀਕ ਹੈ। ਭਤੀਜੇ ਤਾਂ ਮੰਨ ਲਓ ਤੁਸੀਂ ਹੋ ਗਏ ਚਾਚਾ।
ਚਾਚਾ ਜੀ ਅੱਜ ਕਿਧਰੇ ਹੋਰ ਗਏ ਹੋਇਆ ਮੇਲਾ ਲਾਉਣਾ, ਇਸ ਕਰਕੇ ਭਤੀਜਿਆਂ ਨਹੀਂ ਆਉਣਾ ਪਿਆ।
ਠੀਕ ਹੈ ਜੀ, ਧੰਨਵਾਦ ਬਰੋ। ਠੀਕ ਹੈ ਜੀ। ਐਨੂੰ ਕਰ ਲਓ।
24-25 मंथ महीने की है।
ਬਾਈ ਹੁਣੀ ਦੀ ਗਾਂ ਪਹਿਲੇ ਨੰਬਰ ਤੇ ਆਈ ਆ।
ਹਾਂਜੀ, ਫਸਟ ਬਣੇ ਗੱਬਣ ਵੀਰੇ, ਦੋ ਦੰਦ ਵੜ।
ਵੀਰੇ ਕੀ ਨਾਮ ਆ?
ਨਾ ਮੇਰਾ ਬੱਬੂ ਹੈ ਵੀਰੇ।
ਪਿੰਡ ਕਿਹੜਾ?
ਹਾਂਜੀ, ਪਿੰਡ ਵੀਰੇ, ਹਾਂਜੀ, ਪਿੰਡ ਵੀਰੇ ਸੈਦੋ, ਜ਼ਿਲ੍ਹਾ ਮੋਗਾ।
ਠੀਕ ਆ, ਪਹਿਲੇ ਨੰਬਰ ਤੇ ਆ ਗਈ, ਵਧਾਈਆਂ।
ਹਾਂ, ਪਹਿਲੇ ਨੰਬਰ ਤੇ ਆਈ ਹੈ ਦੋ ਦੰਦ ਵਹਿੜਾਂ ਚੋਂ ਹੀ।
ਠੀਕ ਆ ਬਾਈ।
2 ਮਿੰਟ ਠੱਕੀ ਰਹਿੰਦੇ ਇੱਥੇ।
आपका नाम, एड्रेस?
ਪਹਿਲੀ ਵਾਰੀ ਅਸੀਂ ਇੱਕ ਮੇਲੇ ਦੇ ਵਿੱਚ, ਕਈ ਵਾਰੀ ਰਿਸ਼ਤੇਦਾਰ ਹੁੰਦੇ ਅੜ ਜਾਂਦੇ ਆ ਵੀ ਸਾਡਾ ਝੋਟਾ ਵੀ ਪਵਾ ਦਿਓ।
ਅਸੀਂ ਉਹਨਾਂ ਨੂੰ ਕਿਹਾ ਵੀ ਲੈ ਆਇਓ। ਉਹ ਝੋਟਾ ਪਹਿਲੀ ਵਾਰੀ ਆਇਆ ਸੀ, ਉਹ ਇਹਨੇ ਪਸ਼ੂ ਵੇਖ ਕੇ, ਮੱਝਾਂ ਗਾਵਾਂ ਵੇਖ ਕੇ ਭਮੱਤਰ ਗਿਆ, ਭੱਜ ਗਿਆ, ਸੱਟਾਂ ਵੀ ਲਾ ਗਿਆ ਸਾਡੇ। ਪਰ ਸਾਨੂੰ ਪਤਾ ਲੱਗ ਗਿਆ ਕਿ ਯਾਰ ਇਹ ਤੁਹਾਡੇ ਵੱਸ ਦੀ ਗੱਲ ਨਹੀਂ ਹੈਗੀ। ਇਹ ਜ਼ਿਮੀਂਦਾਰ ਜਿਹੜੇ ਨੇ ਇਸ ਪਾਸੇ ਜੁੜੇ ਹੋਏ ਨੇ, ਜਿਨ੍ਹਾਂ ਦੇ ਹੱਥੀਂ ਉਹ ਵੱਛੀ ਸੀ ਕੱਟੀ ਸਵਾਈ ਹੈ, ਆਪਦੇ ਹੱਥੀਂ ਪਾਲੀ ਹੈ, ਉਹਦੇ ਨਾਲ ਮੋਹ ਹੁੰਦਾ ਗਾ। ਇੱਕ ਮੰਡੀ ਵਾਲਾ ਜਾਨਵਰ।
ਘੋੜਿਆਂ ਦੇ, ਗਾਵਾਂ ਦੇ, ਮੱਝਾਂ ਦੇ ਸ਼ੌਕੀਨਾਂ ਲਈ ਭਾਰਤ ਦੀ ਰਾਸ਼ਟਰੀ ਰਿਕਾਰਡ ਜੇਤੂ 72.6 ਲੀਟਰ ਦੁੱਧ। ਚਵਾਈ ਦੇ ਉੱਤੇ ਪਸ਼ੂ ਲਾਏ ਹੋਏ ਨੇ।